ਜੀ, ਅ, ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਏ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਏਸੀਐਸ ਤੇ ਡਾਇਰੈਕਟਰ ਸਾਹਿਬ, ਪੂਰੀ ਲੋਕਲ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾਬੱਸੀ ਹਲਕੇ 'ਚ ਤੇ ਡੇਰਾਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ, ਸਫਾਈ ਦੀ ਸੀ, ਕਿਤੇ ਜਗ੍ਹਾ ਸੀਵਰੇਜ ਦੀ ਕਲੋਗਿੰਗ ਸੀ, ਬਲੋਕਿੰਗ ਸੀਗੀ। ਤੇ ਅੱਜ ਮੈਂ ਖੁਦ ਗਰਾਊਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀਗੀਆਂ, ਉਹਦੇ 'ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀਗੀ। ਤੇ ਮੈਂ ਪੂਰਾ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਆਪਣਾ ਮਹਿਕਮਾ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਆ ਕਿ ਜਿਹੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ, ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬੱਸ ਸਟੈਂਡ ਦੇ ਪਿੱਛੇ ਜਿਹੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ, ਤੇ ਹੁਣ ਅਸੀਂ ਆਪਾਂ ਇਸ ਵਾਰਡ 'ਚ ਅਸੀਂ ਪਹੁੰਚੇ ਆ, ਵਾਰਡ ਨੰਬਰ ਸਤਾਰਾਂ, ਸਤਾਰਾਂ ਵਾਰਡ ਨੰਬਰ 'ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾਂ ਉੱਥੇ ਸਾਨੂੰ ਮਿਲੀਆਂ, ਕਹਿੰਦੇ ਕਾਫੀ ਦੇਰ ਤੋਂ ਇੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ। ਤੇ ਮੈਂ ਇਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਸ- ਅ, ਗੰਦਗੀ ਰਹੂਗੀ ਜਾਂ ਜਾਂ ਤੁਸੀਂ ਇਹਨੂੰ ਚ- ਬੰ- ਬੰਦਿਆਂ ਤਰ੍ਹਾਂ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਆਪਾਂ ਇਹਦਾ ਹੱਲ ਆਪਾਂ ਪੱਕਾ ਹੱਲ ਕਰੀਏ। ਮੇਰੇ ਸਟ੍ਰਿਕਟਲੀ ਇੰਸਟਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ, ਸਾਫ਼ ਜਗ੍ਹਾ ਅਸੀਂ ਸੀਵਰੇਜ ਅਸੀਂ ਨਹੀਂ ਦੇ ਸਕਦੇ ਤਾਂ ਫਿਰ ਸਾਡਾ ਇੱਥੇ ਕੋਈ ਫਾਇਦਾ ਨਹੀਂ। ਸੋ ਬਿਲਕੁਲ ਸਟ੍ਰਿਕਟ ਇੰਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਬਾਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ ਅ, ਪੰਦਰਾਂ ਦਿਨ ਬਾਅਦ, ਅਸੀਂ ਇਹਨੂੰ ਪੂਰਾ ਸਹੀ ਦਰੁਸਤ ਅਸੀਂ ਇਹ ਚਾਹੁੰਦੇ ਹਾਂ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦਾ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ, ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ। ਜੀ, ਅ, ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਏ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਏਸੀਐਸ ਤੇ ਡਾਇਰੈਕਟਰ ਸਾਹਿਬ, ਪੂਰੀ ਲੋਕਲ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾਬੱਸੀ ਹਲਕੇ 'ਚ ਤੇ ਡੇਰਾਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ, ਸਫਾਈ ਦੀ ਸੀ, ਕਿਤੇ ਜਗ੍ਹਾ ਸੀਵਰੇਜ ਦੀ ਕਲੋਗਿੰਗ ਸੀ, ਬਲੋਕਿੰਗ ਸੀਗੀ। ਤੇ ਅੱਜ ਮੈਂ ਖੁਦ ਗਰਾਊਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀਗੀਆਂ, ਉਹਦੇ 'ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀਗੀ। ਤੇ ਮੈਂ ਪੂਰਾ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਆਪਣਾ ਮਹਿਕਮਾ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਆ ਕਿ ਜਿਹੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ, ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬੱਸ ਸਟੈਂਡ ਦੇ ਪਿੱਛੇ ਜਿਹੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ, ਤੇ ਹੁਣ ਅਸੀਂ ਆਪਾਂ ਇਸ ਵਾਰਡ 'ਚ ਅਸੀਂ ਪਹੁੰਚੇ ਆ, ਵਾਰਡ ਨੰਬਰ ਸਤਾਰਾਂ, ਸਤਾਰਾਂ ਵਾਰਡ ਨੰਬਰ 'ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾਂ ਉੱਥੇ ਸਾਨੂੰ ਮਿਲੀਆਂ, ਕਹਿੰਦੇ ਕਾਫੀ ਦੇਰ ਤੋਂ ਇੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ। ਤੇ ਮੈਂ ਇਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਸ- ਅ, ਗੰਦਗੀ ਰਹੂਗੀ ਜਾਂ ਜਾਂ ਤੁਸੀਂ ਇਹਨੂੰ ਚ- ਬੰ- ਬੰਦਿਆਂ ਤਰ੍ਹਾਂ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਆਪਾਂ ਇਹਦਾ ਹੱਲ ਆਪਾਂ ਪੱਕਾ ਹੱਲ ਕਰੀਏ। ਮੇਰੇ ਸਟ੍ਰਿਕਟਲੀ ਇੰਸਟਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ, ਸਾਫ਼ ਜਗ੍ਹਾ ਅਸੀਂ ਸੀਵਰੇਜ ਅਸੀਂ ਨਹੀਂ ਦੇ ਸਕਦੇ ਤਾਂ ਫਿਰ ਸਾਡਾ ਇੱਥੇ ਕੋਈ ਫਾਇਦਾ ਨਹੀਂ। ਸੋ ਬਿਲਕੁਲ ਸਟ੍ਰਿਕਟ ਇੰਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਬਾਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ ਅ, ਪੰਦਰਾਂ ਦਿਨ ਬਾਅਦ, ਅਸੀਂ ਇਹਨੂੰ ਪੂਰਾ ਸਹੀ ਦਰੁਸਤ ਅਸੀਂ ਇਹ ਚਾਹੁੰਦੇ ਹਾਂ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦਾ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ, ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ।